ਸੌਂ ਲੱਗੇ, ਮੈਂ ਤਾਂ ਮੇਰੀ ਧੜਕਣ ਹੀ ਰੁਕ ਗਈ ਸੀ ਜਦੋਂ ਧੱਕਾ ਮਾਰਿਆ।
ਅੱਛਾ।
ਮੈਨੂੰ ਤਾਂ ਹੁਣ ਪਤਾ ਵੀ ਕਿਤੇ ਊਂ ਨਾ ਇਹਨੂੰ ਦੱਸ ਦੇ ਜਵਾਕ ਜੇ ਨੂੰ। ਜੇ ਪਹਿਲੀ ਮੰਨ ਜਾਂਦੀ ਕਾਹਨੂੰ ਘੰਟਾ ਖਰਾਬ ਹੁੰਦਾ।
ਅੱਛਾ ਜੀ, ਕੀ ਗੱਲ, ਮੈਨੂੰ ਮਿਲਣ ਦੀ ਐਨੀ ਕਾਹਲੀ ਸੀ?
ਕਾਲੀ ਕਿਤੇ ਸਾਰਾ ਪਲਾਨ ਸੱਤਿਆਨਾਸ਼ ਹੋ ਜੇ।
ਚਲੋ ਹੁਣ ਟਾਈਮ ਵੇਸਟ ਨਾ ਕਰੋ।
ਚੱਲ ਕੋਈ ਨਾ, ਘੰਟਾ ਪਹਿਲਾਂ ਖਰਾਬ ਹੋ ਗਿਆ, ਹੁਣ ਨਹੀਂ ਹੋਣ ਦਿੰਦੇ।
ਯਾਰ ਕੀ ਹੋ ਰਿਹਾ, ਪੈ ਜਾਓ ਨਾ।
ਕੀ ਹੋ ਗਿਆ?
ਕੁਛ ਨਹੀਂ, ਤੁਹਾਨੂੰ ਹੁਣ ਅੱਧੀ ਰਾਤ ਨੂੰ ਕੀ ਹੋ ਰਿਹਾ, ਤੁਸੀਂ ਪੈ ਜਾਓ ਯਾਰ ਭਰਾ, ਮੈਨੂੰ ਨੀਂਦ ਬਹੁਤ ਆ ਰਹੀ ਆ।
ਐਦਾਂ ਕਿਉਂ ਕਰ ਰਹੇ ਹੋ?
ਕਿਉਂ, ਹੋਰ ਕਰਨਾ ਕੀ ਹੈ ਤੁਸੀਂ ਨੇ?
ਤੁਹਾਡਾ ਦਿਲ ਨਹੀਂ ਕਰਦਾ, ਮੇਰਾ ਦਿਲ ਕਰਦਾ।
ਉਹ ਯਾਰ ਮੇਰਾ ਨਹੀਂ ਕਰਦਾ। ਮੈਨੂੰ ਪਏ
ਤਾਂ ਤੁਸੀਂ ਐਦਾਂ ਗੁੱਸਾ ਕਿਉਂ ਕਰਕੇ ਦਿਖਾਉਂਦੇ ਹੋ?
ਗੁੱਸਾ ਕੀ ਕਰ ਰਿਹਾ ਯਾਰ ਮੈਂ ਤੁਹਾਡੇ ਨਾਲ? ਤੁਹਾਨੂੰ ਕਿਹਾ ਵੀ ਸੌਂ ਜਾਓ, ਜੇ ਤੁਹਾਡਾ ਮਨ ਕਰਦਾ, ਮੇਰਾ ਨਹੀਂ ਕਰਦਾ।
ਪਰ ਮੇਰਾ ਤਾਂ ਕਰਦਾ ਨਾ।
ਮੈਨੂੰ ਕੁਛ ਨਹੀਂ ਪਤਾ ਯਾਰ, ਠੀਕ ਹੈ ਨਾ?
ਯਾਰ ਤੁਸੀਂ ਤਾਂ ਆ ਕੇ ਸੋ ਜਾਂਦੇ ਹੋ, ਮੈਂ ਕਿਹਨੂੰ ਕਵਾਂ?
ਯਾਰ ਜਦੋਂ ਮੇਰਾ ਮਨ ਹੀ ਨਹੀਂ ਕਰਦਾ ਨਾਲੇ ਮੈਂ
ਜੇ ਆ ਗੱਲ ਸੀਗੀ ਤਾਂ ਮੈਨੂੰ ਪਹਿਲਾਂ ਕਹਿੰਦੇ ਨਾ, ਮੈਂ ਵਿਆਹ ਹੀ ਨਾ ਕਰਵਾਉਂਦੀ ਤੁਹਾਡੇ ਨਾਲ।
ਜੇ ਮੈਨੂੰ ਪਤਾ ਹੁੰਦਾ ਮੈਂ ਕਾਹਨੂੰ ਵਿਆਹ ਕਰਾਉਂਦਾ? ਮੈਨੂੰ ਪਤੀ ਬਾਅਦ ਚੋਂ ਲੱਗਿਆ ਵਿਆਹ ਕਰਾ ਕੇ ਵੀ ਮੇਰੇ ਚ ਆਹ ਕਮੀ ਆ।
ਜੇ ਹੁਣ ਬੱਚਾ ਨਹੀਂ ਹੋ ਸਕਦਾ ਤੇ ਇਹਦੇ ਵਿੱਚ ਮੇਰੀ ਕੀ ਗਲਤੀ ਆ?
ਯਾਰ ਕਿੰਨੀ ਦਵਾਈਆਂ ਲੈ ਲਈਆਂ ਮੈਨੇ, ਜਦੋਂ ਹੁਣ ਠੀਕ ਹੀ ਨਹੀਂ ਹੁੰਦਾ ਮੈਂ ਦੱਸ ਕੀ ਕਰਾਂ?
ਪਰ ਤੁਸੀਂ ਮੇਰੇ ਨਾਲ ਤਾਂ ਏਦਾਂ ਨਾ ਕਰੋ ਨਾ।
ਫਿਰ ਹੁਣ ਤੁਹਾਡੇ ਨਾਲ ਹੋਰ ਉੱਦਾਂ ਕੀ ਕਰਾਂ ਯਾਰ? ਮੈਂ ਦਵਾਈ ਇੰਨੀ ਵਾਰ ਲੈ ਲਈ, ਤਿੰਨ ਚਾਰ ਡਾਕਟਰ ਬਦਲਤੇ, ਜਦੋਂ ਨਹੀਂ ਠੀਕ ਹੁੰਦਾ।
ਪਰ ਆਪਾਂ ਗੱਲ ਤਾਂ ਕਰ ਸਕਦੇ ਆ ਨਾ।
ਫਿਰ ਤੁਹਾਡੇ ਨਾਲ ਗੱਲ ਕਰਦਾ ਤਾਂ ਹੈਗੀ ਆ, ਜਿੰਨੇ ਕੁ ਹੁੰਦੇ ਮੈਂ ਕਰ ਲੈਣਾ, ਹੋਰ ਇਹ ਤੋਂ ਬਾਅਦ ਕੀ ਕਰਾਂ?
ਤੁਸੀਂ ਮੈਨੂੰ ਟਾਈਮ ਤਾਂ ਦਿਓ।
ਦੇਖ ਕਿੱਥੇ ਸਾਲੇ ਨੇ ਕਿਵੇਂ ਗਾਹ ਪਾ ਰੱਖਿਆ। ਭੈਣ ਦਾ ਖਸਮ, ਕੱਢ ਦੋ ਜਲੂਸ ਮੇਰਾ, ਸੰਗ ਸ਼ਰਮ ਨਹੀਂ ਆਉਂਦੀ ਭੈਣ ਦੇ ਖਸਮ ਨੂੰ। ਮੈਂ ਤਾਂ ਵਿਆਹ ਕਰਿਆ ਦੀ ਇਹਦਾ ਵੀ ਚੱਲ ਕੋਈ ਔਲਾਦ ਹੋਊ, ਕਿਵੇਂ ਜਲੂਸ ਕੱਢਦੇ ਨੇ ਮੇਰੇ ਸਾਲੇ। ਗਲਤ ਨਹੀਂ ਕੁਛ ਹੈਗਾ ਕਿਤੇ ਨੂੰ ਮੇਰੇ ਨੂੰ ਭਜਾ ਕੇ ਹਟੂ ਭੈਣ ਦਾ ਖਸਮ।
ਤੁਹਾਨੂੰ ਯਾਰ ਗੱਲ ਸਮਝਾ ਕੇ ਤਾਂ ਹਟਿਆ ਵੀ ਹੁਣ ਜੋ ਮੇਰੇ 'ਚ ਕਮੀ ਆ ਉਹ ਹੈਗੀ ਆ, ਠੀਕ ਆ ਨਾ? ਮੈਂ ਨਹੀਂ ਖੁਸ਼ ਰੱਖ ਸਕਦਾ।
ਤੁਸੀਂ ਸਵੇਰੇ ਕੰਮ ਤੇ ਚਲੇ ਜਾਂਦੇ ਹੋ, ਆ ਕੇ ਸੋ ਜਾਂਦੇ ਹੋ, ਮੇਰਾ ਵੀ ਤਾਂ ਦਿਲ ਕਰਦਾ।
ਪਰ ਤੁਹਾਨੂੰ ਹਰ ਇੱਕ ਚੀਜ਼ ਦਾ ਲਿਆ ਕੇ ਦੇ ਦੇਣਾ, ਜਿੰਨਾ ਮੇਰਾ ਫਰਜ਼ ਆ ਉਹ ਤੁਹਾਡਾ ਮੈਂ ਕਰੀ ਜਾਂਦਾ।
ਜ਼ਰੂਰਤ ਪੂਰੀ ਨਾਲ ਥੋੜੀ ਸਭ ਕੁਝ ਹੁੰਦਾ, ਮੈਂ ਇਸ ਕਰਕੇ ਥੋੜੀ ਨਾ ਤੁਹਾਡੇ ਨਾਲ ਵਿਆਹ ਕਰਵਾਇਆ।
ਉਹ ਯਾਰ ਮੈਨੂੰ ਵਿਆਹ ਤੋਂ ਪਹਿਲਾਂ ਪਤਾ ਸੀਗਾ ਵੀ ਮੇਰੇ 'ਚ ਆਹ ਕਮੀ ਆ?
ਤਾਂ ਚਲੋ ਹੁਣ ਪਤਾ ਲੱਗ ਗਿਆ, ਪਰ ਮੇਰੇ ਨਾਲ ਏਦਾਂ ਤਾਂ ਨਾ ਕਰੋ, ਮੇਰਾ ਤਾਂ ਦਿਲ ਕਰਦਾ।
ਉਹ ਯਾਰ ਮੇਰਾ ਨਹੀਂ ਕਰਦਾ, ਠੀਕ ਆ ਨਾ? ਪਲੀਜ਼ ਮੇਰੀ ਨੀਂਦ ਨਾ ਖਰਾਬ ਕਰਿਆ ਕਰੋ, ਮੈਨੂੰ ਸੌਂ ਜਾਣ ਦਿਓ।
ਜੇ ਤੇਰਾ ਦਿਲ ਨਹੀਂ ਨਾ ਕਰਦਾ ਤਾਂ ਮੈਂ ਆਪਣਾ ਕਿਤੇ ਹੋਰ ਹਿੱਲਾ ਕਰ ਲਾਂਗੀ।
ਯਾਰ ਕਰ ਲਾ ਉਹ ਜਿਹੜਾ ਕੁਛ ਤੇਥੋਂ ਹੁੰਦਾ, ਪਰ ਮੇਰਾ ਦਿਮਾਗ ਨਾ ਖਰਾਬ ਕਰ, ਉਹੀ ਨੀਂਦ ਖਰਾਬ ਕਰਕੇ ਰੱਖ ਦੂੰਗੀ ਮੇਰੀ।
ਇੱਕ ਤਾਂ ਬੁੜਾ ਚੌਰਾ ਨਹੀਂ ਹਟਦਾ।
ਮੈਨੂੰ ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ। ਮੇਰੇ ਕਨੀ ਕਿਵੇਂ ਝਾਕੀ ਜਾਂਦੀ ਹੈ।
ਜਿਵੇਂ ਝਾਤੀ ਮਾਰਨ ਨੂੰ ਕੋਈ ਰਾਤ ਨੂੰ ਐਦਾਂ ਦੇਖਦਾ, ਮੈਨੂੰ ਹੀ ਤਾਕੀ ਬੰਦ ਕਰਨੀ ਪਊ।
ਆ ਗਈ ਭੈਣ। ਮੈਨੂੰ ਲੱਗਦਾ ਨੂੰਹ ਇਹਦੀ ਨਹੀਂ ਗਲਤ ਸਮਝ ਗਈ, ਪਰ ਮੇਰੇ ਸਾਲ ਦੇ ਲੱਛਣ ਤਾਂ ਦੇਖ ਲੈ ਕਹੇ ਜਿਹੇ ਨੇ। ਉਹ ਭੈਣ ਦੇ ਖਸਮ, ਇਹਨੂੰ ਤਾਂ ਹੀ ਖੁਸ਼ ਰਹੂਗੀ ਜੇ ਮਾੜਾ ਮੋਟਾ ਇਹਦੇ ਲਵੇ ਲੱਗੇਗਾ। ਮੈਨੂੰ ਲੱਗਦਾ ਇਹਦੇ 'ਚ ਕਣ ਕੰਡਾ ਰਿਹਾ ਨਹੀਂ, ਤਾਂ ਮੈਨੂੰ ਵੀ ਆ ਕੰਡਾ ਕੱਢਣਾ ਪਊਗਾ। ਮੇਰੇ ਸਾਲ ਨੂੰ ਅਕਲ ਨਹੀਂ ਓਏ ਭੈਣ ਦੇ ਖਸਮ, ਮਸਾਂ ਤਾਂ ਤੇਰਾ ਵਿਆਹ ਹੋਇਆਗਾ, ਕਿਵੇਂ ਹੱਥ ਟੱਡੇ ਦੇ ਮੈਂ ਲੋਕਾਂ ਮੂਹਰੇ ਵੀ ਇਹਦਾ ਹੋ ਜੇ ਹੋ ਜੇ, ਜੇ ਵਿਆਹ ਹੋ ਗਿਆ ਭੈਣ ਦਾ ਖਸਮ ਇਹਨੂੰ ਖੁਸ਼ ਨਹੀਂ ਰੱਖਦਾ। ਉਹ ਜੇ ਭੱਜ ਗਈ ਮੇਰੇ ਸਾਲ ਦਾ, ਉਰੇ ਤੈਨੂੰ ਪੂੜੇ ਕੌਣ ਦਊਗਾ? ਮਸਾਂ ਤਾਂ ਅੱਧੀ ਰੋਟੀ ਪੱਕਦੀ ਕਰੀ ਆ ਭੈਣ ਦੇ ਖਸਮ। ਮੈਨੂੰ ਲੱਗਦਾ ਤਾਂ ਮੈਨੂੰ ਹੀ ਸਾਂਭਣਾ ਪਊਗਾ ਘਰ, ਇਹਦੇ ਲਵੇ ਨਹੀਂ ਕੁਛ ਰਹਿ ਗਿਆ। ਭੈਣ ਦੇ ਖਸਮ ਨੇ ਜਲੂਸ ਕਰਤਾ ਮੇਰਾ।
ਅੱਜ ਤਾਂ ਬਹੁਤ ਲੇਟ ਹੋ ਗਈ, ਪਹਿਲਾਂ ਮੈਂ ਚਾਹ ਫੜਾ ਕੇ ਆਵਾਂ।
ਉਹ ਭਾਈ ਲਿਆ ਦੋ ਚਾਹ ਦੀ ਘੁੱਟ।
ਚਾਹ ਦੇਣ ਨੂੰ ਦਿਲ ਤਾਂ ਨਹੀਂ ਕਰਦਾ, ਜਿਵੇਂ ਰਾਤ ਨੂੰ ਝਾਕਦਾ ਸੀ, ਪਰ ਦੇਣੀ ਪਊਗੀ। ਹਾਂਜੀ, ਆ ਗਈ ਜੀ।
ਭਾਈ ਲਿਆ ਦਿਆ ਕਰੋ ਟਾਈਮ ਤੇ ਚਾਹ, ਕੋਈ ਕੰਮ ਧੰਦਾ ਵੀ ਕਰਨਾ ਹੈ।
ਆ ਲਓ ਬਾਪੂ ਜੀ ਚਾਹ।
ਭਾਈ ਉਰੇ ਬੈਠ, ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂਜੀ।
ਦੇਖ ਭਾਈ, ਗੁੱਸਾ ਨਾ ਕਰੀ ਜਿਹੜੀ ਗੱਲ ਮੈਂ ਕਰੂੰਗਾ। ਭਾਈ ਤੁਸੀਂ ਆ ਰੋਜ਼ ਦਾ ਕੰਮ ਕਰ ਰੱਖਿਆ ਗਾ, ਲੜਾਈ ਝਗੜਾ, ਕੀ ਗੱਲ ਭਾਈ?
ਬਾਪੂ ਜੀ, ਤੁਹਾਨੂੰ ਤਾਂ ਪਤਾ, ਪਤਾ ਨਹੀਂ ਕਿਉਂ ਨਿੱਕੀ ਨਿੱਕੀ ਗੱਲ ਤੇ ਲੜੀ ਜਾਂਦੇ ਆ ਰੋਜ਼ ਹੀ।
ਉਹ ਭਾਈ ਦੁੱਖ ਸੁੱਖ ਹਰੇਕ ਦੀ ਜ਼ਿੰਦਗੀ 'ਚ ਹੁੰਦੇ ਨੇ, ਇਹਨੂੰ ਹੱਸ ਕੇ ਕੱਟ ਲਓਗੇ ਤਾਂ ਵੀ ਚੰਗਾ ਹੈ, ਰੋ ਕੇ ਤਾਂ ਕੱਟਣੇ ਹੀ ਪੈਣਗੇ। ਫੇਰ ਕਿੱਡੀ ਗੱਲ ਆ, ਉਹ ਵੀ ਕੰਮ ਕਰਦਾ ਭਾਈ, ਮੈਂ ਵੀ ਕਰੀ ਜਾਂਦਾ, ਚੱਲ ਥੱਕਿਆ ਹਾਰਿਆ ਹੁੰਦਾ, ਦੋ ਪਿਆਰ ਦੇ ਬੋਲ ਬੋਲ ਪਿਆ ਕਰੋ, ਹੋਰ ਕੀ ਚਾਹੀਦਾ ਹੁੰਦਾ ਬੰਦੇ ਨੂੰ।
ਬਾਪੂ ਜੀ, ਉਹ ਤਾਂ ਮੇਰੇ ਨਾਲ ਗੱਲ ਹੀ ਨਹੀਂ ਕਰ ਰਹੇ।
ਉਹ ਕੋਈ ਨਾ ਭਾਈ, ਤੂੰ ਉਹਦੇ ਨਾਲ ਪਿਆਰ ਨਾਲ ਰਿਹਾ ਕਰ। ਉਹ ਜੇ ਗੁੱਸੇ ਕਰਦਾ ਤੇਰੇ ਨਾਲ, ਤੂੰ ਨਾ ਗੁੱਸੇ ਹੋਇਆ ਕਰ। ਜੇ ਤੂੰ ਗੁੱਸੇ ਹੋ ਗਈ ਸੌਰੀ, ਉਹ ਗੁੱਸੇ ਹੋ ਗਿਆ, ਫਿਰ ਤੁਹਾਡੇ ਆਪ ਜੀ ਕੌਣ ਬੁਲਾਊ ਤੁਹਾਨੂੰ ਜੇ ਤੁਹਾਡੇ ਆਪ ਜੀ।
ਬਾਪੂ ਮੈਂ ਕਾਹਨੂੰ ਲੜਦਾ, ਉਹ ਇਹੀ ਲੜਦੀ ਆ।
ਓਏ ਰਹਿਣ ਦੇ, ਉਹ ਲੱਠੜਾ ਰਹਿਣ ਦੇ ਚੌਰਿਆ, ਤੈਨੂੰ ਸ਼ਰਮ ਆਉਂਦੀ ਆ? ਤੈਨੂੰ ਕੀ ਕਹਾਂ, ਨੂੰਹ ਬੈਠੀ ਆ ਲਵੇ।
ਬਾਪੂ ਮੇਰੀ ਗੱਲ ਕਿਉਂ ਨਹੀਂ ਸਮਝਦਾ ਤੂੰ?
ਤੇਰੀ ਗੱਲ ਸਮਝਿਆ ਪਿਆ ਮੈਂ।
ਓਏ ਇਹੀ ਲੜਦੀ ਆ,
ਇਹ ਲੜਦੀ ਆ ਨਾਲੇ ਹੋਰ ਆ, ਇਹ ਤਾਂ ਆਪੇ ਲੜਦੀ ਐ।
ਹੁਣ
ਓਏ ਓਏ ਕੰਜਰ ਦਿਆ, ਤੈਨੂੰ ਮੈਂ ਕੀ ਸਮਝਾਵਾਂ ਓਏ, ਮਾੜਾ ਮੋਟਾ ਦੇ ਨਾਲ ਪਿਆਰ ਨਾਲ ਰਿਹਾ ਕਰ। ਉਹਦੇ ਰੋਟੀਆਂ ਕੌਣ ਲਾਹੂ ਜੇ ਇਹ ਬਾਕੀ? ਮਸਾਂ ਦਾ ਤੇਰਾ ਰਿਸ਼ਤਾ ਕਰਾਇਆ ਕੰਜਰ ਦਿਆ।
ਬਾਪੂ, ਹੁਣ ਮੇਰੀ ਗੱਲ ਸੁਣਾ, ਹੁਣ ਮੈਂ ਸਵੇਰੀ ਕੰਮ ਤੇ ਵਗ ਜਾਣਾ, ਆਥਣੇ ਆਉਣਾ, ਥੱਕਿਆ ਹੋਇਆ ਆਉਣਾ, ਹੁਣ 10 ਮਿੰਟ ਪੈਣਾ ਵੀ ਨਹੀਂ ਮੈਨੇ।
ਓਏ ਓਏ, ਇਕੱਲਾ ਪੈਣ ਵਾਸਤੇ ਦੀ ਨਹੀਂ ਤੇਰਾ ਵਿਆਹ ਕਰਿਆ, ਕਾਹਤੋਂ ਮੈਥੋਂ ਕੋਈ ਟੱਪਾ ਕਹੇਗਾ? ਜਿਹਦੇ ਨਾਲ ਮਾੜਾ ਮੋਟਾ ਦੁੱਖ ਸੁੱਖ ਕਰੇਗਾ ਫੇਰੇ ਕੁਛ ਹੋਊ ਤੁਹਾਡੇ।
ਉਹ ਚੱਲ ਚੰਗਾ ਬਾਪੂ, ਤੂੰ ਤਾਂ ਇਸੇ ਨਾਲ ਹੀ ਰਲ ਜਾ, ਮੇਰੀ ਨਾ ਸਾਈਡ ਲਈ।
ਲੜ ਤੇਰੀ ਸਾਈਡ ਲੈਂਦਾ ਕਦੋਂ ਆ ਮੈਂ, ਇਹ ਤਾਂ ਦੱਸ ਦੇ ਕਦੋਂ ਮੈਂ ਇਹਦੀ ਸਾਈਡ ਲੈ ਲਈ?
ਹੋਰ ਹੁਣ ਇਹਦੀ ਸਾਈਡ ਤਾਂ ਲੈਣ ਲੱਗ ਰਿਹਾ।
ਓਏ ਜਦੋਂ ਇਹ ਚ ਖੋਟੇ ਨਹੀਂ ਕੋਈ, ਖੋਟੇ ਤੇਰੇ ਚ ਨੇ ਸਾਰੇ।
ਆਹੋ, ਮੇਰੇ ਚ ਆਪਦੇ ਖੂਨ 'ਚ ਕੱਢ ਖੋਟ, ਦੂਜੇ ਖੂਨ 'ਚ ਨਾ ਕੱਢੀ।
ਖੋਟ ਆ। ਉਹ ਤੈਨੂੰ ਕੌਣ ਸਮਝਾਵੇ, ਪਛਤਾਏਗਾ, ਗਲੀਆਂ 'ਚ ਰੋਲੇਗਾ ਜੇ ਬਾਗੀ।
ਉਹ ਚੱਲ ਚੰਗਾ, ਚੱਲ ਚੰਗਾ।
ਦੱਸ ਸਮਝਾ ਲੈ ਇਹਨੂੰ ਭੈਣ ਦੇ ਖਸਮ ਨੂੰ। ਦੇਖ ਲੈ ਭਾਈ,
ਦੇਖਿਆ ਬਾਪੂ ਜੀ, ਹੁਣ ਵੀ ਏਦਾਂ ਹੀ ਕਰਕੇ ਗਏ ਨੇ, ਮੇਰੇ ਨਾਲ ਵੀ ਏਦਾਂ ਹੀ ਕਰਦੇ ਨੇ।
ਇਹ ਐ ਨਹੀਂ ਲੋਟ ਆਉਂਦਾ ਭਾਈ ਮੈਨੂੰ, ਐ ਕਾਹਨੂੰ ਡਾਂਗ ਚੱਕਣੀਆਂ ਬਰੋਬਰ ਦਾ ਹੋ ਰਿਹਾ, ਇਹ ਡਾਂਗਾ ਖਾਊ ਮੈਥੋਂ। ਚਲੋ ਭਾਈ, ਮੈਂ ਖੇਤ ਮਾਰ ਕੇ ਆਉਣਾ ਗੇੜਾ, ਤੁਸੀਂ ਲਾ ਲਓ ਰੋਟੀ ਟੋਕਾ।
ਹਾਂਜੀ, ਮੈਂ ਰੋਟੀ ਲਾਣ ਚੱਲੀ ਸੀ।
ਭੈਣ ਦੇ ਖਸਮ ਨੇ ਲਹੂ ਪੀ ਲਿਆ, ਮੈਂ ਦੱਸ ਕੀ ਕਰਾਂ? ਬੇਇੱਜ਼ਤੀ ਤਾਂ ਮੇਰੀ ਹੋ ਰਹੀ ਆ ਸਾਰੇ ਪਿੰਡ 'ਚ। ਉਹ ਕੰਜਰ ਦਾ, ਜੇ ਤੇਰੇ 'ਚ ਕੋਈ ਘਾਟ ਆ ਮੈਨੂੰ ਦੱਸ, ਦਵਾਈ ਮਰ ਜੂ, ਕੋਈ ਦਵਾਈ ਦਵਾ ਦੂੰ ਤੈਨੂੰ। ਭੈਣ ਦਾ ਖਸਮ, ਮੈਂ ਥੱਕ ਕੇ ਆਉਣਾ। ਓਏ ਥੱਕ ਕੇ ਆਉਣਾ, ਫਿਰ ਮਾੜਾ ਮੋਟਾ ਤਾਂ ਇਹਦੇ ਲਵੇ ਲੱਗ ਆ ਕੰਜਰ ਦਾ। ਚੱਲ ਚਾਹ ਦੀ ਘੁੱਟ ਪੀ ਕੇ ਆਪਾਂ ਵੀ ਖੇਤ ਨੂੰ ਚੱਲੀਏ, ਆ ਕੇ ਰੋਟੀ ਦਾ ਟੁੱਕ ਖਾ ਲਾਂਗੇ। ਯਾਰ ਮੇਰੇ ਸਰ ਦਾ ਮਤਾ ਸਿਆਪੀ ਕਰ ਲਿਆ ਜਾਨ ਨੂੰ। ਕੋਈ ਨਾ ਜਵਾਕ ਜੀ ਨੂੰ ਦੱਸ ਦੇ, ਜੇ ਉਹਨੂੰ ਦੱਸਤਾ ਮੈਨੂੰ ਤਾਂ ਘਰੋਂ ਕੱਢ ਦੇਣਗੇ। ਮੈਂ ਕਿੱਥੇ ਜਾਊਂਗਾ ਬੁੱਢੀ ਉਮਰੇ, ਮੈਨੂੰ ਕੌਣ ਦਊਗਾ ਰੋਟੀਆਂ? ਪਤਾ ਮੇਰੇ ਸਰ ਦੇ ਉਹ ਜਵਾਕ ਜੀ ਦੀਆਂ ਗੱਲਾਂ ਜਾ ਕੇ ਜੱਫ ਗੱਡ ਤਾਂ। ਮੈਨੂੰ ਲੱਗਦਾ ਐਂ ਕਰਦੇ ਆ, ਘਰ ਦੀ ਗੱਲ ਘਰ 'ਚ ਹੀ ਰਹਿ ਜੂ, ਜਾ ਕੇ ਮਾਫੀ ਮੰਗ ਲੈਣੇ ਆ, ਵਧੀਆ ਰਹੇਗਾ। ਕਹਿ ਦੂੰਗਾ ਭਾਈ ਉਹਨੂੰ ਦੱਸੀ ਨਾ, ਮੈਥੋਂ ਗਲਤੀ ਹੋ ਗਈ। ਚੱਲ ਆ ਕੇ ਮੰਗਾਂਗੇ ਮਾਫੀ, ਭਲਾ ਖੇਤ ਮਾਰ ਆਈਏ ਗੇੜਾ, ਸਿਆਪਾ ਛੱਡ ਗਿਆ ਜਾਣ ਨੂੰ। ਕਿਹੜਾ ਵਾ ਤੂੰ? ਸਾਰੇ ਅਮਰੂਦਾਂ ਦਾ ਜਾੜਾ ਕਰਤਾ ਓਏ। ਓਏ ਤੂੰ ਓਏ ਆਹ ਦੇਖੀ ਕੀ ਹਾਲ ਕਰਿਆ ਅਮਰੂਦਾਂ ਦਾ। ਇਹ ਭਾਈ ਤੁਹਾਡੇ ਵਾਸਤੇ ਲਾਏ ਨੇ ਮੈਂ।
ਇਹ ਮੈਂ ਥੋੜੀ ਤੋੜੇ ਨੇ ਤਾਇਆ, ਲੈ ਯਾਰ।
ਓਏ ਚਾਰ ਅਮਰੂਦ ਨਹੀਂ ਛੱਡੇ ਓਏ, ਮੈਂ ਆਪਦੇ ਜਵਾਕਾਂ ਨੂੰ ਲੈ ਕੇ ਜਾਣੇ ਨੇ ਇਹ।
ਮੈਂ ਤਾਂ ਅੱਜ ਇੱਕ ਤੋੜਿਆ ਪਹਿਲੀ ਵਾਰ, ਦੇਣ ਲੱਗ ਗਿਆ ਗਾਲਾਂ।
ਓ ਰਹਿਣ ਦੇ ਓਏ, ਰਹਿਣ ਦੇ। ਹੋਰ ਕੌਣ ਕਰਦਾ ਰੇ ਜੜ?
ਸੁਣ ਤਾਂ ਲਿਆ ਕਰ। ਉਹ ਸਾਰੇ ਪਿੰਡ ਦੇ ਜਵਾਕ ਆਉਂਦੇ ਨੇ, ਮੈਂ ਤਾਂ ਇੱਕ ਦਿਨ ਆਇਆਗਾ, ਅੱਜ ਹੀ ਤੂੰ ਗੈਲ ਪੈ ਗਿਆ।
ਉਹ ਤੁਹਾਡਾ ਬਾਈ ਜੀ ਬੇੜਾ ਓਏ, ਮੈਂ ਅਜੇ ਇੱਕ ਵੀ ਨਹੀਂ ਖਾ ਕੇ ਦੇਖਿਆ ਉਹ ਇੱਕ ਵੀ।
ਮੈਂ ਤਾਂ ਇੱਕ ਲਿਆ, ਮੈਂ ਤਾਂ ਇੱਕ ਲਿਆ।
ਇੱਕ ਲਿਆ, ਚੱਲ ਖਾ ਲੈ ਹੁਣ ਤਾਂ, ਤੇ ਤੂੰ ਕੀ ਡਗਾਊਂਗਾ ਇਹ, ਖਬਰ ਕੀ ਬੋਲੇਗਾ।
ਹੋਰ ਠੀਕ ਠਾਕ ਹੈ ਤਾਇਆ?
ਬਸ ਠੀਕ ਆ ਭਾਈ, ਜਿਹੜਾ ਟਾਈਮ ਲੰਘੀ ਜਾਂਦਾ।
ਔਰ ਇਹਦੇ ਆ ਬੰਨ ਦੋ, ਉਹਦਾ ਬਾਹਲਾ ਨੀਵਾਂ ਹੋਇਆ ਪਿਆ ਯਾਰ।
ਓਏ ਚੱਲ ਕੋਈ ਨਾ, ਇਹ ਤਾਂ ਗਾਹਾਂ ਹੁਣ ਤਾਂ ਇਹਨੇ ਫਲ ਫੁੱਲ ਚੱਕ ਲਿਆ, ਗਾਹਾਂ ਨੂੰ ਵੱਢ ਦਾਂਗੇ ਮਾੜੇ ਮੜੀਆਂ ਡਾਣੀਆਂ।
ਹਾਂ ਹਾਂ।
ਹਾਂ।
ਹੋਰ ਭਰਜਾਈ ਕਿਵੇਂ ਐ ਨਾਲੇ ਬਾਈ?
ਬਸ ਠੀਕ ਆ ਭਾਈ, ਉਹ ਆਪ ਜੇ ਲੜੀ ਜਾਂਦੇ ਨੇ ਸਾਰਾ ਦਿਨ।
ਬਸ ਉਹਨਾਂ ਜੀ ਫਸਿਆ ਪਿਆ ਮੈਂ ਤਾਂ ਕਸੂਤਾ।
ਕੋਈ ਦਵਾਈ ਕੋਈ ਦਵਾਈ ਨਹੀਂ ਦਵਾਈ ਵਧੀਆ?
ਕੇ ਖੇਤ ਨੂੰ ਆ ਜਾਣਾ। ਕਾਦੀ ਓਏ?
ਜਵਾਕ ਵਾਲੀ ਕਹਿੰਦੀ ਹੁੰਦਾ ਨਹੀਂ।
ਉਹ ਹੋ ਜੂਗਾ ਜਵਾਕ ਵੀ, ਆਪ ਜੇ ਤਾਂ ਮੂੰਹ ਸਿੱਧੇ ਨਹੀਂ ਹੈਗੇ, ਆਪ ਤਾਂ ਰੋਜ਼ ਲੜੀ ਜਾਂਦੇ ਨੇ, ਜਵਾਕ ਕਿੱਥੋਂ ਹੋਊਗਾ?
ਉਹ ਫਿਰ ਤਾਇਆ ਉਹੀ ਗੱਲ ਹੈ, ਜਵਾਕ ਨਾਲ ਤਾਂ ਦੋਨੇ ਜੀ ਲਵੇ ਆਉਂਦੇ ਹੁੰਦੇ ਨੇ, ਤੈਨੂੰ ਕੀ ਪਤਾ ਹੈ?
ਉਹ ਚੱਲ ਕੋਈ ਨਾ, ਦਵਾਈ ਵੀ ਅੱਜ ਟਾਈਮ ਪਿਆ, ਕੋਈ ਨਾ ਆਪੇ ਲੈ ਲੈਣਗੇ ਦਵਾਈ, ਆਪਾਂ ਨੂੰ ਕੀ ਟੈਨਸ਼ਨ ਹੈ।
ਸੱਚ ਤਾਇਆ, ਤੈਨੂੰ ਮੈਂ ਇੱਕ ਗੱਲ ਹੋਰ ਦੱਸਣੀ ਸੀ।
ਕੀ ਓਏ?
ਜਿਹੜੀ ਉਹ ਬਲਦੇਵ ਦੀ ਨੂੰਹ ਨਹੀਂ ਹੈਗੀ?
ਹਾਂ ਹਾਂ।
ਆਪਦੇ ਸਹੁਰੇ ਨਾਲੇ ਕਹਿੰਦੇ ਸੈੱਟ ਹੋ ਰਹੀ ਹੈ।
ਕੀ?
ਹੋਰ ਆ, ਮੇਰੇ ਡੈਡੀ ਨੂੰ ਨਾ ਦੱਸ ਦੀ। ਹਾਂ।
ਤੁਹਾਡੀ ਭੈਣ, ਤੂੰ ਸਾਲਿਆ ਇਹ ਖਬਰਾਂ ਰੱਖਦਾ ਓਏ। ਓਏ ਤੇਰੀ ਪੜਨ ਦੀ ਉਮਰ ਆ ਓਏ, ਕਿਹੜੇ ਕੰਮਾਂ 'ਚ ਪੈ ਰਿਹਾ ਤੂੰ? ਤੇਰੇ ਪਿਓ ਨੂੰ ਮੈਂ ਦੱਸੂ ਸਾਲਿਆ।
ਮੈਨੂੰ ਬੰਬਰ ਮਿਲਿਆ ਤੀ, ਉਹਨੇ ਦੱਸਿਆ ਦੀ ਆ। ਤੈਨੂੰ ਵੀ ਪਤਾ ਉਹੀ ਗੱਲਾਂ ਦੇ ਪੂਰੇ ਖਜ਼ਾਨੇ ਹੁੰਦੇ ਨੇ ਉਹਦੇ ਕੋਲੇ।
ਚੱਲ ਨੂੰ ਤਾਂ ਮੈਂ ਮੰਨ ਲਈ ਤੇਰੀ ਗੱਲ ਬਈ ਹੋ ਸਕਦੀ, ਉਹਦੇ ਮੁੰਡੇ ਨੂੰ ਨਹੀਂ ਪਤਾ?
ਲੈ ਉਹ ਉਰੀ ਰਹਿੰਦਾ, ਨਾਲੇ ਉਹਨੂੰ ਪਤਾ ਸਾਰਾ। ਉਹ ਹੋਰ
ਉਰੀ ਰਹਿੰਦਾ ਉਹ, ਮੈਨੂੰ ਤਾਂ ਐਂ ਦੀ ਬਾਹਰ ਬੂਰ ਗਿਆ ਹੋਣਾ ਬਈ, ਤਾਂ ਗਲਤ ਹੋ ਗਈ ਹੋਣੀ।
ਉਰੀ ਰਹਿੰਦਾ, ਤੈਨੂੰ ਕੀ ਪਤਾ। ਉਹ ਤਾਂ ਕਹਿੰਦੇ ਉਹਨਾਂ ਦੇ ਜਵਾਕ ਨਹੀਂ ਹੁੰਦੇ ਸੀ, ਤਾਂ ਕਰਕੇ ਉਹਨਾਂ ਨੇ ਸਕੀਮ ਲਾਈ ਹੈ, ਬਾਹਰੇ ਜਾਣਗੇ ਬਦਨਾਮੀ ਹੋਊਗੀ, ਘਰ ਦੀ ਘਰ ਚ ਰਹਿ ਜੂਗੀ।
ਤੇਰੀ ਭੈਣ ਬਈ ਕਲਯੁਗ ਆ ਗਿਆ।
ਕਲਯੁਗ ਇਹੀ ਆ ਤਾਇਆ।
ਕੀ ਬਣੂਗਾ ਇਸ ਦੁਨੀਆ ਦਾ?
ਆਹੀ ਆ ਤਾਇਆ ਕਲਯੁਗ।
ਚੱਲ ਕੋਈ ਨਾ।
ਹੋਰ ਇਹਦਾ ਕੁਛ ਨਹੀਂ ਹੁੰਦਾ।
ਜਾੜਾ ਨਾ ਕਰਿਆ ਕਰੋ ਮੇਰਾ ਵੀਰਾ।
ਕੋਈ ਨਹੀਂ, ਮੈਂ ਕਹਿ ਦੂੰਗਾ ਜਾੜਾ ਨਹੀਂ ਕਰਦੇ ਹੈਗੇ, ਬਸ ਆਹ ਸਮਾਨ।
ਆਹੋ। ਘੂਰਦਿਆ ਕਰ ਜੇ ਕੋਈ ਆਉਂਦਾ।
ਕੋਈ ਨਹੀਂ, ਕੋਈ ਨਹੀਂ ਤਾਇਆ।
ਤੈਨੂੰ ਖੁੱਲੀ ਛੁੱਟੀ ਆ, ਤੂੰ ਲੈ ਜਾ ਕਰ ਦੋ ਚਾਰ ਤੋੜ ਕੇ। ਚੰਗਾ।
ਠੀਕ ਹੈ ਤਾਇਆ, ਚੰਗਾ।
ਇਹ ਸਕੀਮ ਵਧੀਆ ਦੱਸ ਗਿਆ ਮੇਰੇ ਸਾਲ ਦਾ ਵੀ ਉਹਨਾਂ ਦੀ ਨੂੰਹ ਬਲਦੇਵ ਦੀ ਉਹਦੀ ਸਹੁਰੇ ਨਾਲੇ ਗਲਤ ਹੋ ਗਈ। ਆਪਾਂ ਵੀ ਦੇਖ ਲੈਂਦੇ ਹਾਂ ਕੋਈ ਮੰਤਰ ਮਾਰ ਕੇ, ਨਾਲੇ ਘਰ ਦੀ ਗੱਲ ਘਰ ਦੀ ਰਹਿ ਜੂ। ਸਕੀਮ ਜੀ ਤਾਂ ਵਧੀਆ ਦੱਸ ਗਿਆ ਜਵਾਕ ਜਿਹਾ, ਕੀ ਪਤਾ ਆਪਣਾ ਵੀ ਦੌ ਲੱਗ ਜੇ। ਉਹ ਤਾਂ ਜਾਊਗਾ ਕੰਮ ਤੇ, ਆਥਣ ਤੱਕ ਮੁੜਦਾ ਨਹੀਂ। ਨਾਲੇ ਇੱਕ ਤਰ੍ਹਾਂ ਦਾ ਸਾਲਾ ਦੁਬਾਰੇ ਵਿਆਹ ਹੋ ਜਾਊਗਾ। ਦੇਖ ਲੈ ਰੰਨ ਵੀ ਐ ਨਾ ਕੱਬੀ ਭੈਣ ਦੇ ਖਸਮ ਤੋਂ ਇੱਥੇ ਨਹੀਂ ਕੁਛ ਹੁੰਦਾ। ਮਾਰੇ ਕੀ ਕਰਦਾ ਖੇਤ ਆ, ਘਰੀਂ ਚੱਲਦੇ ਆ, ਕੀ ਪਤਾ ਕੋਈ ਦੋਏ ਲੱਗ ਜੇ। ਚੱਲ ਫਿਰ।
ਚੱਲ ਠੀਕ ਆ, ਮੈਂ ਜਾਂਦਾ ਸੀ ਕੰਮ ਤੇ।
ਠੀਕ ਆ।
ਤੇ ਨਾਲੇ ਅੱਜ ਰਾਤ ਨੂੰ ਮੈਂ ਆਉਂਦਾ ਨਹੀਂ।
ਕਿਉਂ?
ਉਹ ਮੇਰੇ ਯਾਰ ਦੋਸਤ ਦੀ ਪਾਰਟੀ ਆ, ਉਹਦਾ ਬਰਥਡੇ ਅੱਜ, ਤੇ ਉਹ ਸ਼ਾਮ ਨੂੰ ਮੈਨੂੰ 1-2 ਰਾਤ ਨੂੰ ਸੱਚ 1-2 ਵੱਜ ਜਾਣਗੇ, ਤੇ ਮੈਥੋਂ ਆਇਆ ਨਹੀਂ ਜਾਣਾ, ਫਿਰ ਮੈਂ ਸਵੇਰੇ ਹੀ ਆ ਜਾਊਂਗਾ।
ਠੀਕ ਹੈ, ਕੋਈ ਨਾ, ਚਲੇ ਜਾਓ ਤੁਸੀਂ।
ਹਾਂ, ਨਾਲੇ ਆਹ ਜਿੰਦੇ ਕੁੰਡੇ ਜਿਹੇ ਦੇਖ ਕੇ ਲਾ ਲਈ ਚੰਗਾ।
ਕੋਈ ਗੱਲ ਨਹੀਂ, ਬਾਪੂ ਜੀ ਘਰੇ ਹੈਗੇ ਨੇ, ਅੱਗੇ ਤੁਸੀਂ ਕਿਹੜਾ ਬਹੁਤਾ ਫਿਕਰ ਕਰਦੇ ਹੋ।
ਉਹ ਚੱਲ ਠੀਕ ਆ, ਚੰਗਾ ਮੈਂ ਜਾਨਾ।
ਠੀਕ ਆ।
ਆਹੋ ਆਹੋ, ਨਿਕਲ ਜਾ ਨਿਕਲ ਜਾ, ਘਰੇ ਵੜਨ ਦੀ ਕੀ ਲੋੜ ਹੈ? ਓਏ ਹੁਣ ਕਿਹਦੇ ਨਾਲ ਨਿਕੜੇਗਾ?
ਉਹ ਬਾਪੂ ਮੈਂ ਕਿਹਦੇ ਨਾਲ ਨਿਕਲਣਾ ਯਾਰ, ਨਿਕਲਣ ਨੂੰ ਕਿਹੜਾ ਮੈਂ ਕੁੜੀ ਆ।
ਅੱਛਾ, ਅੱਜ ਕੱਲ ਤਾਂ ਮੁੰਡੇ ਵੀ ਨਿਕਲ ਜਾਂਦੇ ਨੇ, ਸਮਾਂ ਬਹੁਤ ਕਸੂਤਾ ਹੈ।
ਆਹੋ। ਚੰਗਾ ਤੇਰੇ ਉਹ ਨਾਲੇ ਹਰੇਕ ਪੁੱਛਣ ਲੱਗ ਜੂ, ਪਹਿਲਾਂ ਉਹਨੇ ਪੁੱਛਣ ਲਾਇਆ, ਹੁਣ ਤੂੰ ਪੁੱਛ ਲਾ ਮੈਨੂੰ।
ਘਰੇ ਨਾ ਖੜਿਆ ਕਰੋ। ਨਾ ਮੈਂ ਪੁੱਛਾਂ ਨਾ, ਤੈਨੂੰ ਐਡਾ ਕਰਤਾ, ਤੇਰਾ ਪਿਓ ਆ ਮੈਂ।
ਉਹ ਚੱਲ ਠੀਕ ਆ ਬਾਪੂ, ਮੇਰੀ ਗੱਲ ਸੁਣਾ, ਮੈਂ ਤਾਂ ਐਂ ਕਹਿੰਦਾ ਸੀਗਾ, ਅੱਜ ਹੈਗੀ ਮੇਰੇ ਯਾਰ ਦੋਸਤ ਦੀ ਬਰਥਡੇ ਦੀ ਪਾਰਟੀ ਤੇ ਰਾਤ ਨੂੰ ਮੈਂ ਹੋ ਜਾਊਂਗਾ ਲੇਟ, 1-2 ਵੱਜ ਜਾਣਗੇ, ਮੈਂ ਉੱਥੇ ਹੀ ਰਹਿ ਜੂ ਮੈਂ।
ਓਏ ਓਏ, ਪਾਰਟੀ ਦੇ ਤਾਂ ਵਗ ਜੀ ਨਾਲੇ ਖਾਈ ਪੀ ਨਾ ਕਿਤੇ ਦਾਰੂ ਝੁਲਸੀ ਜਾਵੇਂ ਉੱਥੇ।
ਓਏ ਬਾਪੂ, ਤੈਨੂੰ ਪਤਾ ਤਾਂ ਹੈਗਾ ਕਾਹਨੂੰ ਪੀਣਾ ਦਾਰੂ ਦੂਰੂ ਮੈਂ।
ਹਾਂ, ਜੇ ਹੋ ਸਕਿਆ ਮੁੜਿਆ ਹੀ, ਕੀ ਕਰੇਗਾ?
ਬਾਪੂ ਲੇਟ ਹੋ ਜੂ, ਰਾਤ ਨੂੰ 1-2 ਵੱਜ ਜਾਣਗੇ ਮੈਨੂੰ, ਸਵੇਰੇ ਆ ਜੂ ਮੈਂ।
ਚੱਲ ਭਾਈ। ਤੇਰੀ ਮਰਜ਼ੀ ਆ। ਉਹ ਤੈਨੂੰ ਬਾਰ-ਬਾਰ ਕਹਿ ਰਿਹਾ ਮੈਂ, ਆ ਦਾਰੂ ਜੀ ਨਾ ਪੀਣ ਵਾਲੇ।
ਹਾਂ। ਠੀਕ ਆ, ਚੱਲ ਚੰਗਾ, ਮੈਂ ਲੇਟ ਹੋ ਰਿਹਾ ਹੁਣ।
ਆਹੋ। ਚੰਗਾ।
ਚੰਗਾ।
ਵਗ ਜਾ, ਹਲੇ ਨੇ ਘਰੇ ਨਹੀਂ ਵੜਨਾ ਕੁਛ। ਵੀ ਇਹ ਤਾਂ ਵਗ ਗਿਆ ਨਾ, ਰਾਤ ਨਾ ਮੈਂ ਕਹਿੰਦਾ ਅੱਗ ਲੱਗੂ ਰਾਤ।
ਕਿੰਨਾ ਗਾਹ ਪਾ ਗਏ, ਹਲੇ ਮੈਂ ਸਵੇਰੇ ਚਾਦਰ ਸੈੱਟ ਕੀਤੀ ਆ। ਕਿੰਨਾ ਗਾਹ ਪਾ ਰੱਖਿਆ, ਹਲੇ ਮੈਂ ਸਵੇਰੇ ਸਭ ਸੈੱਟ ਕੀਤਾ। ਮੈਨੂੰ ਪਤਾ ਸੀ ਤੁਸੀਂ ਆਓਗੇ। ਦਿਲ ਤਾਂ ਤੁਹਾਡਾ ਵੀ ਨਹੀਂ ਲੱਗਦਾ, ਮੈਨੂੰ ਪਤਾ ਸੀ ਤੁਸੀਂ ਐਵੇਂ ਨਹੀਂ ਜਾਓਗੇ। ਤੁਹਾਡਾ ਵੀ ਪਾਰਟੀ 'ਚ ਜੀ ਨਹੀਂ ਲੱਗਣਾ ਸੀ ਮੇਰੇ ਬਿਨਾਂ। ਬਾਪੂ ਜੀ, ਆਹ ਕੀ ਕਰ ਰਹੇ ਹੋ?
ਕੀ ਹੋ ਗਿਆ ਭਾਈ, ਰੌਲਾ ਕਿਉਂ ਪਾਉਣੀ ਆ?
ਤਾਂ ਫਿਰ ਆਹ ਕੀ ਕਰ ਰਹੇ ਹੋ? ਨੂੰਹ ਆ ਮੈਂ ਤੁਹਾਡੀ।
ਉਹ ਭਾਈ, ਮੈਨੂੰ ਵੀ ਪਤਾ ਤੂੰ ਮੇਰੀ ਨੂੰਹ ਆ। ਜਿਹੜਾ ਸੁੱਖ ਤੈਨੂੰ ਚਾਹੀਦਾ ਨਾ, ਉਹ ਨਹੀਂ ਦੇ ਸਕਦਾ, ਉਹ ਸਿਰਫ ਮੈਂ ਦੇ ਸਕਦਾ ਤੈਨੂੰ। ਕਿਉਂ ਬੌਲੀ ਹੋ ਰਹੀ ਆ ਤੂੰ? ਉਹਦਾ ਤੇਰੇ ਨਾਲ ਸਾਰਾ ਦਿਨ ਤਾਂ ਲੜੀ ਜਾਂਦਾ, ਰਾਤ ਨੂੰ ਰਾਤ ਨੂੰ ਤੇਰੇ ਲਵੇ ਲੱਗਦਾ। ਤੈਨੂੰ ਬੱਚਾ ਸਿਰਫ ਮੈਂ ਦੇ ਸਕਦਾ, ਉਹਦੇ ਪੱਲੇ ਕੱਖ ਨਹੀਂ ਹੈਗਾ।
ਮੈਨੂੰ ਨਹੀਂ ਚਾਹੀਦਾ ਬੱਚਾ, ਤੁਸੀਂ ਆਪਣੇ ਤੱਕ ਰੱਖੋ। ਨੂੰਹ ਆ ਮੈਂ ਤੁਹਾਡੀ, ਚੰਗਾ ਨਹੀਂ ਲੱਗਦਾ ਜੋ ਕਰ ਰਹੇ ਹੋ ਤੁਸੀਂ।
ਉਹ ਭਾਈ, ਅੱਜ ਪਤਾ ਲੱਗਿਆ ਮੈਨੂੰ, ਖੋਟ ਉਹਦਾ ਨਹੀਂ, ਉਹ ਚ ਨਹੀਂ ਖੋਟ, ਖੋਟ ਤਾਂ ਤੇਰੇ 'ਚ ਹੈ, ਤੇਰੇ 'ਚ ਹੈ ਸਾਰਾ ਕੁਝ ਨੁਕਸਾ।
ਖੋਟ 'ਚ ਭਾਵੇਂ ਜਿਸ ਮਰਜ਼ੀ 'ਚ ਹੋਵੇ, ਪਰ ਜੋ ਤੁਸੀਂ ਕਰ ਰਹੇ ਹੋ ਨਾ, ਉਹ ਗਲਤ ਆ।
ਉਹ ਭਾਈ, ਕਿਉਂ ਨਹੀਂ ਸਮਝਦੀ ਤੂੰ? ਵੇਲੇ ਨੂੰ ਪਛਤਾਏਂਗੀ। ਮੈਂ ਸਹੀ ਕਰਦਾ, ਮੈਂ ਸਹੀ ਫੈਸਲਾ ਲਿਆ ਹੈ। ਮੇਰਾ ਕਿਹੜਾ ਜੀ ਕਰਦਾਗਾ ਤੂੰ ਕਿਉਂ?
ਆ ਬੰਨੇ ਤੁਹਾਡੇ ਅੱਗੇ ਹੱਥ, ਇੱਥੋਂ ਚਲੇ ਜਾਓ। ਆ ਚੰਗਾ ਨਹੀਂ ਲੱਗਦਾ ਜੋ ਕੁਝ ਤੁਸੀਂ ਕਰ ਰਹੇ ਹੋ।
ਉਹ ਭਾਈ, ਚੰਗੇ ਵਾਸਤੇ ਹੀ ਕਰਦਾ ਹੁਣ। ਹੁਣ ਸਾਨੂੰ ਕਿਹੜਾ ਔਲਾਦ ਨਹੀਂ ਚਾਹੀਦੀ? ਸਾਨੂੰ ਕਿਹੜਾ ਚਾਹੀਦਾ ਨਹੀਂ ਵੀ ਸਾਡਾ ਜਵਾਕ ਹੋਵੇ, ਸਾਡੀ ਦੇਰੀ ਅੱਗੇ ਵਧੇ? ਤੂੰ ਕਿਉਂ ਨਹੀਂ ਸਮਝਦੀ ਮੇਰੀ ਗੱਲ?
ਤੁਸੀਂ ਦੂਰ ਹਟੋ।
ਸਮਝ ਲੈ ਭਾਈ, ਵੇਲਾ ਤੇਰੇ ਲਵੇ ਹੁਣ ਕੋਈ ਨਹੀਂ ਹੈਗੀ, ਆਪਣੇ ਲਵੇ ਮੌਕਾ ਹੈ।
ਕੋਈ ਗੱਲ ਨਹੀਂ, ਮੈਨੂੰ ਮੌਕਾ ਨਹੀਂ ਚਾਹੀਦਾ, ਤੁਸੀਂ ਬਾਹਰ ਜਾਓ। ਤੁਸੀਂ ਜਾਣਾ ਹੀ ਹੈ, ਮੈਂ ਉਹਨਾਂ ਨੂੰ ਫੋਨ ਲਾਵਾਂ?
ਓਹੋ, ਉਹ ਕਿਉਂ ਬੌਲੀ ਹੋਈ ਆ ਭਾਈ? ਫੋਨ ਲਾ ਕੇ ਤੈਨੂੰ ਕੁਛ ਨਹੀਂ ਮਿਲਣਾ। ਮੇਰੀ ਗੱਲ ਸੁਣ, ਨਾ ਤੈਨੂੰ ਖੁਸ਼ ਰੱਖ ਸਕੇ, ਖੁਸ਼ ਤਾਂ ਸਿਰਫ ਤੈਨੂੰ ਮੈਂ ਰੱਖ ਸਕਦਾ। ਮੇਰੇ ਬਾਰੇ ਸੋਚ।
ਮੈਂ ਬਹੁਤ ਖੁਸ਼ ਹਾਂ, ਮੈਨੂੰ ਹੋਰ ਖੁਸ਼ੀ ਨਹੀਂ ਚਾਹੀਦੀ, ਮੈਂ ਉਹਨਾਂ ਨਾਲ ਬਹੁਤ ਖੁਸ਼ ਹਾਂ।
ਓਏ, ਕਿਉਂ ਨਹੀਂ ਸਮਝਦੀ ਤੂੰ ਮੇਰੀ ਗੱਲ? ਗੱਲ ਸਮਝ ਮੇਰੀ।
ਮੈਂ ਨਹੀਂ ਸਮਝਣੀ, ਮੈਂ ਤੁਹਾਡੇ ਅੱਗੇ ਹੱਥ ਜੋੜੇ, ਇੱਥੋਂ ਚਲੇ ਜਾਓ।
ਚਲੋ ਭਾਈ ਠੀਕ ਹੈ। ਨਾਲੇ ਗੱਲ ਇੱਕ ਹੋਰ ਆ, ਉਹਨੂੰ ਫੋਨ ਨਾ ਕਰੀ, ਜਿਹੜੀ ਗੱਲ ਹੋ ਗਈ ਪੂਰੀ ਦੱਬ ਦੀ, ਮੈਂ ਤਾਂ ਤੇਰੀ ਭਲਾਈ ਸੋਚਦਾ ਸੀ।
ਹੋ ਗਈ। ਬਾਪੂ ਜੀ ਨੇ ਤਾਂ ਹਿੰਮਤ ਕਰਕੇ ਮੇਰੇ ਕੋਲ ਆ ਵੀ ਗਏ ਤੇ ਮੈਨੂੰ ਕਹਿ ਵੀ ਦਿੱਤਾ, ਪਰ ਮੈਂ ਕਿੱਦਾਂ ਹੁਣ ਦੁਬਾਰਾ ਉਹਨਾਂ ਨਾਲ ਗੱਲ ਕਰਾਂ? ਪਰ ਜੇ ਮੇਰਾ ਘਰ ਵਾਲਾ ਚੰਗਾ ਹੋਵੇ ਨਾ, ਤਾਂ ਐਵੇਂ ਹੋਵੇ ਹੀ ਨਾ। ਮੈਂ ਉਸ 'ਤੇ ਇੰਨਾ ਵਿਸ਼ਵਾਸ ਕਰਦੀ ਹਾਂ, ਉਹਦੇ ਕਰਕੇ ਮੈਂ ਆਪਣੇ ਸਾਰੇ ਸ਼ੌਂਕ ਮਾਰੇ ਪਏ ਐ। ਪਰ ਜਦ ਉਹ ਨਹੀਂ ਮੇਰੇ ਬਾਰੇ ਸੋਚਦਾ ਤਾਂ ਮੈਂ ਕਿਉਂ ਉਹਦੇ ਬਾਰੇ ਸੋਚਾਂ? ਨਾਲੇ ਬਾਪੂ ਜੀ ਕੋਲ ਤਾਂ ਸਾਰੀ ਜ਼ਮੀਨ, ਸਾਰਾ ਕੁਝ ਤਾਂ ਬਾਪੂ ਜੀ ਕੋਲ ਆ। ਤਾਂ ਮੈਨੂੰ ਵੀ ਲੱਗਦਾ ਹੈ, ਹੁਣ ਮੈਨੂੰ ਬਾਪੂ ਜੀ ਬਾਰੇ ਹੀ ਸੋਚਣਾ ਚਾਹੀਦਾ ਹੈ, ਜਦ ਉਹ ਮੇਰੇ ਬਾਰੇ ਸੋਚਦੇ ਆ।
ਆਏ ਹਾਏ, ਹੈਂ, ਕਿੱਧਰ ਗਈ? ਦੀਂਦੀ ਵੀ ਨਹੀਂ। ਉਹਦੀ ਨਹੀਂ ਸਿਆਪਾ ਕਰ ਲਿਆ ਮੈਂ ਜਾਣ ਨੂੰ। ਕਿੱਥੋਂ ਜਵਾਕੜੀ ਦੀਆਂ ਗੱਲਾਂ 'ਚ ਆ ਗਿਆ ਮੈਂ। ਕਿਤੇ ਉਂਝ ਨਹੀਂ ਪਿੰਡ ਬਾਗੀ। ਮੇਰੇ ਸਾਲ ਦਾ ਸਿਆਪਾ ਖੜਾ ਹੋ ਗਿਆ ਹੋਵੇ, ਕਿਤੇ ਬੱਸ ਚੜ੍ਹ ਕੇ ਬਾਗੀ ਹੋਵੇ। ਇੱਕ ਤਾਂ ਆਧਾਰ ਜੇ ਕਾਰਡ ਕਿਰਾਏ ਫ੍ਰੀ ਨੇ। ਚਲੋ।
ਆ ਗਏ ਬਾਪੂ ਜੀ ਤੁਸੀਂ?
ਹਾਂ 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 ਹਾਂ, ਆ ਗਿਆ ਭਾਈ।
ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਈ।
ਠੀਕ ਆ ਭਾਈ। ਹੈਂ, ਮੈਨੂੰ ਤਾਂ ਦੀ ਹੁੰਦਾ ਭੱਜ ਗਈ ਹੋਵੇ ਰੁੱਸ ਰੱਖ ਕੇ, ਤਾਂ ਫਿਰਦੀ ਹੈ। ਚੱਲ ਸ਼ੁਕਰ ਹੈ, ਹਾਏ ਵੇ ਰੱਬਾ। ਏ ਕਮਾਲ ਹੋ ਗਈ। ਤਾਂ ਪਾਣੀ ਪੁੱਛਦੀ ਆ, ਉਂਝ ਨੀ ਕੋਈ ਚਾਲ ਹੈਗੀ। ਬੇਸ਼ਰਮੀ ਆਉਣ ਲੱਗ ਗਈ ਹੁਣ ਤਾਂ।
ਆ ਲਓ ਬਾਪੂ ਜੀ ਪਾਣੀ।
ਲਿਆ ਭਾਈ।
ਬਾਪੂ ਜੀ, ਮੇਰੇ ਤੋਂ ਨਾ ਗਲਤੀ ਹੋ ਗਈ, ਮੈਂ ਤੁਹਾਨੂੰ ਸਵੇਰੇ ਧੱਕਾ ਮਾਰਿਆ।
ਕੋਈ ਨਾ ਭਾਈ, ਕੋਈ ਗੱਲ ਨਹੀਂ।
ਤੁਸੀਂ ਵੀ ਵੈਸੇ ਜਿਹੜਾ ਫੈਸਲਾ ਲਿੱਤਾ ਸੋਚ ਕੇ ਲਿੱਤਾ ਹੋਊਗਾ।
ਮੇਰੇ ਤੋਂ ਗਲਤੀ ਹੋ ਗਈ।
ਚਲ ਕੋਈ ਨਾ ਭਾਈ, ਨਾਲੇ ਭਾਈ ਉਹ ਜਵਾਕ ਜੀ ਨੂੰ ਨਾ ਦੱਸੀ, ਮੈਥੋਂ ਤਾਂ ਜਿਹੜੀ ਗਲਤੀ ਹੋਣੀ ਦੀ ਹੋਊਗੀ, ਕਿਤੇ ਆਪਦਾ ਘਰ ਪੱਟ ਲੈ।
ਬਾਪੂ ਜੀ, ਜੋ ਤੁਸੀਂ ਫੈਸਲਾ ਲਿੱਤਾ ਹੈ, ਉਹ ਵੀ ਤਾਂ ਸੋਚ ਕੇ ਲਿੱਤਾ ਹੋਊਗਾ, ਆਖਿਰ ਤੁਸੀਂ ਵੱਡੇ ਹੋ।
ਉਹ ਭਾਈ ਸਾਡੇ ਵਰਗਿਆਂ ਦੀ ਕੌਣ ਸੁਣਦਾ ਉਰੇ? ਮੈਂ ਤਾਂ ਸੋਚਿਆ ਸੀ ਵੀ ਘਰ ਦੀ ਗੱਲ ਘਰੇ ਰਹਿ ਜੂ, ਮੈਨੂੰ ਕਿਹੜਾ ਪਤਾ ਸੀ ਵੀ ਆਹ ਕੰਜਰਖਾਨਾ ਹੋ ਜੂ। ਮੈਨੂੰ ਤਾਂ ਇਹਦੀ ਕਿਤੇ ਤੂੰ ਭਾਈ ਰੁੱਸ ਰੱਸ ਕੇ ਨਾ ਪਿੰਡ ਚੜ ਗਈ ਹੋਵੇਂ ਵੀ ਮੇਰੀ ਜਾਨ ਨੂੰ ਸਿਆਪਾ ਹੋ ਗਿਆ ਜਦੋਂ ਦਿਸੀ ਨਹੀਂ ਘਰੇ।
ਨਹੀਂ ਬਾਪੂ ਜੀ, ਐਵੇਂ ਦੀ ਕੋਈ ਗੱਲ ਨਹੀਂ ਆ। ਮੈਨੂੰ ਨਹੀਂ ਪਤਾ ਸੀਗਾ ਕਿ ਐਦਾਂ ਹੋਊਗਾ, ਪਰ ਉਹ ਨਹੀਂ ਮੇਰੇ ਬਾਰੇ ਸੋਚਦੇ ਤਾਂ ਮੈਂ ਵੀ ਕੀ ਕਰਾਂ?
ਉਹੀ ਤਾਂ ਗੱਲ ਸਮਝਾਉਣਾ ਭਾਈ, ਜਦੋਂ ਉਹਨੂੰ ਨਹੀਂ ਤੇਰੀ ਹੈਗੀ, ਤੂੰ ਉਹਦੇ ਬਾਰੇ ਕਿਉਂ ਸੋਚਦੀ ਐ? ਖਬਰ ਕਿੱਥੇ ਫਿਰਦਾ ਹੋਊਗਾ। ਲੈ ਕਹਿ ਕੇ ਗਿਆ ਸੀ ਮੈਂ ਘਰੇ ਆ ਜਾਊਂਗਾ, ਅਜੇ ਤੱਕ ਨਹੀਂ ਘਰੇ ਵੜਿਆ। ਅਗਲੀ ਦਿਨ ਵੀ ਛਿਪਣ ਵਾਲਾ ਹੋ ਰਿਹਾ।
ਕੋਈ ਗੱਲ ਨਹੀਂ ਬਾਪੂ ਜੀ, ਮੈਂ ਤੁਹਾਡੇ ਨਾਲ ਆ। ਜਿਵੇਂ ਤੁਸੀਂ ਕਹੋਗੇ ਮੈਂ ਉੱਦਾਂ ਕਰ ਲੂੰਗੀ।
ਚੱਲ ਕੋਈ ਨਾ ਭਾਈ। ਠੀਕ ਆ ਭਾਈ। ਭਾਈ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ।
ਹੁਣ ਤਾਂ ਜਿਹੜੀ ਗੱਲ ਕਰਨੀ ਆ ਨਾ, ਉਹ ਅੰਦਰ ਆ ਕੇ ਕਰ ਲਓ।
ਸੌਂਹ ਲੱਗੇ, ਤਾਂ ਮੇਰੀ ਧੜਕਣ ਹੀ ਰੋਕਤੀ ਤੀ ਜਦੋਂ ਧੱਕਾ ਮਾਰਿਆ ਤੀ।
ਅੱਛਾ।
ਮੈਂ ਤਾਂ ਹੌਲ ਪੈ ਰਹੀ ਤੀ ਵੀ ਕਿਤੇ ਊਈਂ ਨਾ ਉਹਨੂੰ ਦੱਸ ਦੇ ਜਵਾਕ ਜੇ ਨੂੰ। ਜੇ ਪਹਿਲੀ ਮੰਨ ਜਾਂਦੀ, ਕਾਹਨੂੰ ਘੰਟਾ ਖਰਾਬ ਹੁੰਦਾ।
ਅੱਛਾ ਜੀ, ਕੀ ਗੱਲ, ਮੈਨੂੰ ਮਿਲਣ ਦੀ ਐਨੀ ਕਾਹਲੀ ਸੀ?
ਕਾਹਲੀ ਤਾਂ ਬੜੇ ਟਾਈਮ ਦੀ ਤੀ, ਪਰ ਡਰ ਲੱਗਦਾ ਸੀ।
ਅੱਛਾ, ਤਾਈਓ ਇੰਨੀ ਧੜਕਣ ਤੇਜ਼ ਚੱਲ ਰਹੀ ਹੈ।
ਧੜਕਣ ਤਾਂ ਤੈਂ ਤੇਜ਼ ਕਰੀ ਹੈ।
ਉਹ ਮੈਨੂੰ ਨਹੀਂ ਪਤਾ ਸੀ ਕਿ ਤੁਹਾਨੂੰ ਇੰਨੀ ਕਾਹਲੀ ਆ ਮੈਨੂੰ ਮਿਲਣ ਦੀ।
ਕਾਹਲੀ ਤਾਂ ਬੜੇ ਟਾਈਮ ਦੀ ਤੀ, ਪਰ ਕੀ ਕਰਾਂ, ਡਰ ਲੱਗਦਾ ਸੀ ਵੀ ਕਿਤੇ ਉਹ ਜਵਾਕ ਜੀ ਨੂੰ ਨਾ ਦੱਸ ਦੇ, ਕਿਤੇ ਸਾਰਾ ਪਲਾਨ ਸੱਤਿਆਨਾਸ਼ ਹੋ ਜੇ।
ਚਲੋ ਹੁਣ ਟਾਈਮ ਵੇਸਟ ਨਾ ਕਰੋ।
ਚੱਲ ਕੋਈ ਨਾ, ਘੰਟਾ ਪਹਿਲਾਂ ਖਰਾਬ ਹੋ ਗਿਆ, ਹੁਣ ਨਹੀਂ ਹੋਣ ਦਿੰਦੇ।
ਬਾਪੂ ਜੀ, ਇੱਕ ਗੱਲ ਕਹਾਂ?
ਉਹ ਭਾਈ, ਗੱਲ ਤਾਂ ਬਾਅਦ ਚ ਕਹੀਂ, ਪਹਿਲਾਂ ਮੇਰੀ ਗੱਲ ਸੁਣ। ਨਾਲੇ ਆ ਬਾਪੂ ਨਾ ਕਿਹਾ ਕਰ ਮੈਨੂੰ ਹੁਣ।
ਅੱਜ ਤਾਂ ਨਾ ਸੱਚੀ ਸਕੂਨ ਮਿਲ ਗਿਆ।
ਸਕੂਨ ਤਾਂ ਮੈਨੂੰ ਮਿਲਿਆ, ਮੈਨੂੰ ਤਾਂ ਐਂ ਲੱਗਦਾ ਅੱਜ ਜਿਵੇਂ ਦੂਜਾ ਵਿਆਹ ਹੋ ਗਿਆ ਹੋਵੇ, ਸੌਂਹ ਲੱਗੇ।
ਅੱਛਾ ਜੀ।
ਚਲੋ ਹੁਣ ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਆ, ਪਰ ਤੁਸੀਂ ਮੇਰਾ ਵਿਸ਼ਵਾਸ ਨਾ ਤੋੜਿਓ।
ਓਹੋ, ਉਹ ਮੇਰੀ ਖੰਡ ਆ, ਮੈਨੂੰ ਐਂ ਦੱਸ, ਮੈਂ ਤੇਰਾ ਵਿਸ਼ਵਾਸ ਕਰ ਤੂੰ ਸਾਰਾ ਕੁਛ ਆ ਜਿਹੜਾ ਤੇਰੀ ਹੈਗਾ, ਮੈਂ ਦੱਸ ਕਿਹਨੂੰ ਦੇਣਾ ਹੈਗਾ? ਤੂੰ ਮੇਰੇ ਨਾਲ ਬਣਾਈ ਰੱਖ, ਮੈਂ ਇੰਚ ਨਹੀਂ ਬਾਹਰ ਹੁੰਦਾ ਦੇਖੋ, ਕਿਉਂ ਟੈਨਸ਼ਨ ਲੈਣੀ ਹੈ ਤੂੰ? ਨਾਲੇ ਇੱਕ ਗੱਲ ਹੋਰ ਆ, ਬਸ ਮੈਨੂੰ ਟਾਈਮ ਦਿੰਦੀ ਰਹੀ।
ਟਾਈਮ ਤਾਂ ਮੈਂ ਤੁਹਾਨੂੰ ਦੇ ਦੂੰਗੀ, ਦਿਨੇ ਤਾਂ ਨਾਲੇ ਆਪਾਂ ਵੈਸੇ ਹੀ ਇਕੱਲੇ ਹੁੰਨੇ ਆ, ਪਰ ਮੈਨੂੰ ਕਦੇ ਨਾ ਰਾਤ ਦੀ ਡਿਮਾਂਡ ਨਾ ਪਾਇਓ।
ਓਹੋ, ਉਹ ਰਾਤ ਛੱਡ, ਬਸ ਤੂੰ ਤਾਂ ਮੈਨੂੰ ਦਿਨੀ ਟਾਈਮ ਦੇ ਦਿਆ ਕਰ, ਉਨੀ ਬਹੁਤ ਹੈ।
ਕੋਈ ਗੱਲ ਨਹੀਂ, ਤੁਸੀਂ ਫਿਕਰ ਹੀ ਨਾ ਕਰੋ।
ਬਸ ਐਂ ਖੁਸ਼ ਰਹਿ ਤੇ ਮੈਨੂੰ ਖੁਸ਼ ਰੱਖ, ਸਾਰਾ ਕੁਛ ਤੇਰੀ ਹੈ।
ਹੁਣ ਤਾਂ ਮੈਂ ਆਪੇ ਖੁਸ਼ ਰੱਖੂੰਗਾ।
ਮੇਰੀ ਗੱਲ ਸੁਣ, ਮੈਂ ਮਾਰਿਆ ਮਾ ਖੇਤ ਗੇੜਾ, ਤੂੰ ਕਰ ਲੈ ਘਰ ਦੇ ਕੰਮ, ਠੀਕ ਹੈ?
ਠੀਕ ਆ ਜੀ।